ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਦੌਰਾਨ ਇੱਥੇ ਸੇਵਾ ਭਾਵਨਾ ਪੂਰੇ ਜ਼ੋਰਾਂ 'ਤੇ ਆ ਅਤੇ ਇੱਥੇ ਗਲੋਬਲ ਸਿੱਖ ਫੈਡਰੇਸ਼ਨ ਹੈ, ਜਿਹੜੀ ਕਿ ਇੱਥੇ ਬਜ਼ੁਰਗਾਂ ਦੀ ਜਾਂ ਨੌਜਵਾਨਾਂ ਦੀ ਕੋਈ ਵੀ ਹੋਵੇ, ਜੇ ਕੋਈ ਵੀ ਆਉਂਦਾ ਉਹ ਤਾਂ ਉਸਦੀ ਜਿਹੜੀ ਮਾਲਿਸ਼ ਵਗੈਰਾ ਜਿਹੜੀ ਪੈਰਾਂ ਦੀ, ਤਾਂ ਉਹਨਾਂ ਨੂੰ ਆਰਾਮ, ਕੁੱਲ ਮਿਲਾ ਕੇ ਆਰਾਮ ਦਿੱਤਾ ਜਾਂਦਾ ਅਤੇ ਸੇਵਾ ਬਹੁਤ ਵੱਡੀ ਆ। ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕਿਵੇਂ ਸੋਚ ਆਈ ਜੀ, ਜਿਵੇਂ ਆਪਾਂ ਨੇ ਵੀ ਇਹ ਸੇਵਾ ਆਪਾਂ ਨੇ ਲੈਣੀ ਹੈ?
ਅਸੀਂ ਗਲੋਬਲ ਸਿੱਖ ਤੋਂ ਬੋਲਦੇ ਹਾਂ। ਇਹ ਸਾਡਾ ਜਿਹੜਾ ਪਹਿਲਾਂ ਸੀ ਤੇ ਅਸੀਂ ਦੇਖਦੇ ਸੀ ਕਿ ਜਿਹੜਾ ਲੰਮੇ ਸਮੇਂ ਤੋਂ ਆ ਕੇ ਸੰਗਤ ਲੰਗਰਾਂ 'ਚ ਸੇਵਾ ਕਰਦੇ ਆ ਜਾਂ ਸਾਡੇ ਮੁਲਾਜ਼ਮ ਸੇਵਾਦਾਰ ਇੱਥੇ ਆ ਕੇ ਸੇਵਾ 5-5 6-6 ਦਿਨ ਕਰਦੇ ਆ, ਖਾਸ ਕਰਕੇ ਲੰਗਰਾਂ ਦੇ ਵਿੱਚ। ਤੇ ਅਸੀਂ ਪਹਿਲੇ ਸਾਲ ਉਹਨਾਂ ਲਈ ਇਹ ਕਨਸੈਪਟ ਸ਼ੁਰੂ ਕੀਤਾ ਸੀ। ਉਹਨਾਂ ਲਈ ਸਾਡੀ ਇਹ ਸੀ ਕਿ ਅਸੀਂ ਤਿੰਨ ਕੁ ਮਸ਼ੀਨਾਂ ਲਿਆਏ ਸੀ ਤੇ ਉਹਨਾਂ ਲਈ ਆ ਸਾਨੂੰ ਬੜਾ ਵਧੀਆ ਵਧੀਆ ਇਹਦਾ ਰਿਜ਼ਲਟ ਆਇਆ। ਸਾਨੂੰ ਉਹਨਾਂ ਨੇ ਆ ਕੇ ਬੜੀ ਇਹਦੀ ਪੋਜ਼ੀਟਿਵਿਟੀ ਦਿੱਤੀ ਸਾਰੇ ਪ੍ਰੋਸੈਕਟ ਦੀ ਵੀ ਸਾਡੀਆਂ ਨੰਗੇ ਪੈਰੀ ਸੇਵਾ ਕਰਦੇ ਆ ਜਾਂ ਅਸੀਂ ਸਾਰੀ ਦਿਹਾੜੀ ਲੰਗਰ ਵਰਤਾਉਂਦੇ ਆ ਜਾਂ ਮੁਲਾਜ਼ਮ ਆਪਣੇ ਡਿਊਟੀ ਕਰਦੇ ਆ ਇੱਥੇ ਖੜ੍ਹੇ ਹੋ ਕੇ। ਤਾਂ ਜਦੋਂ ਅਸੀਂ ਦੇਖਿਆ ਉਹਨਾਂ ਨੇ ਸਾਡੇ ਕੋਲ ਦਿਨ 'ਚ ਦੋ ਦੋ ਵਾਰ ਆ ਕੇ ਕਰਾਇਆ ਕਰਨਾ, ਉਹਨਾਂ ਕਹਿਣਾ ਅਸੀਂ ਬਿਲਕੁਲ ਫਰੈਸ਼ ਹੋ ਗਏ ਹਾਂ। ਤਾਂ ਫਿਰ ਇਹਨੂੰ ਅਸੀਂ ਵਧਾਉਂਦਿਆਂ ਵਧਾਉਂਦਿਆਂ ਜਿਵੇਂ ਹੋਲੇ ਮਹੱਲੇ 'ਤੇ ਅਸੀਂ ਪਿੱਛੇ ਵਧਾਇਆ। ਉਸ ਤੋਂ ਬਾਅਦ ਐਰਕੀ ਅਸੀਂ ਘੱਟ ਤੋਂ ਘੱਟ ਅਸੀਂ 15-18 ਮਸ਼ੀਨਾਂ ਇਹਦੇ ਨਾਲ ਹੀ ਸਾਡੇ ਕੋਲ ਐਰਕੀ ਬੀਬੀਆਂ ਦਾ ਵੀ ਸ਼ੁਰੂ ਕੀਤਾ ਪਿਛਲੀ ਸਾਈਡ 'ਤੇ ਜਿਹੜੀਆਂ, ਉਸ ਤੋਂ ਨਾਲ ਸਾਡੇ ਕੋਲ ਜਿਹੜਾ ਮਸਾਜ ਵਾਲਾ ਵੀ ਜਿਹੜਾ ਹੈਗਾ ਵਾ, ਉਹ ਵੀ ਅਸੀਂ ਜਿਹੜੇ ਆ ਵਾਟਰਪਰੂਫ ਟੈਂਟ ਲਾ ਕੇ ਉਹ ਵੀ ਅੰਦਰ ਜਿਹੜੇ ਸਾਡੇ ਆ 12-15 ਜਿਹੜੇ ਹੈਗੇ ਆ ਬਿਸਤਰੇ ਮਸਾਜ ਦੇ ਵੀ ਲੱਗੇ ਆ।
ਅੱਛਾ ਜੀ।
ਜੇ ਕਿਸੇ ਦੇ ਮਸਾਜ ਲੱਕ ਦੀ ਕਰਾਉਣੀ ਆ, ਨੈਕ ਦੀ ਆ ਤੇ ਜਾਂ ਕਿਸੇ ਦੀ ਹੋਰ ਕੋਈ ਮਸਾਜ, ਉਹ ਉਹਦੇ ਵਾਸਤੇ ਜਿਹੜੇ ਹੈਗੇ ਆ ਸਾਡੇ ਵੱਖਰੇ ਲੱਗੇ ਆ। ਆਹ ਜਿਹੜਾ ਹੈਗਾ ਐਕੂਪ੍ਰੈਸ਼ਰ ਵਾਲੀ ਜਿਹੜੀਆਂ ਮਸ਼ੀਨਸ ਲੱਗੀਆਂ ਵਾ ਪੈਰਾਂ ਨੂੰ ਤੇ ਪਿੰਜਣੀਆਂ ਨੂੰ। ਐਰਕੀ ਸਾਡਾ ਇੱਕ ਹੋਰ ਵੀ ਉਹ ਵੱਡੀ ਮਸ਼ੀਨ ਆਈ ਹੋਈ ਆ, ਉਹਦੇ 'ਤੇ ਪੂਰੀ ਬਾਡੀ ਨੂੰ ਨੈਕ ਤੋਂ ਲੈ ਕੇ ਫੀਟ ਤੱਕ।
ਹੂੰ।
ਤੇ ਇਹਦੇ ਨਾਲ ਸਾਡੇ ਨਾਲ ਸਹਿਯੋਗ ਕਰਦੇ ਆ ਆਸਰਿਆਂ ਦੇ ਆਸਰੇ ਸੁਸਾਇਟੀ ਆ ਆਪਣੇ ਹਰਿਆਣੇ ਤੋਂ, ਉਹ ਨਾਲ ਸਾਡੇ ਨਾਲ ਸਹਿਯੋਗ ਕਰਦੇ ਆ। ਤੇ ਲਗਭਗ ਸਾਡੇ ਕੋਲ 80 ਤੋਂ 90 ਜਿਹੜੇ ਹੈਗੇ ਆ ਇਸ ਵਲੰਟੀਅਰ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਜਿਹੜੇ ਆ ਸ਼ਿਫਟਾਂ ਵਾਈਜ਼ ਅਸੀਂ ਜਿਹੜੇ ਹੈਗੇ ਆ 4-4 ਘੰਟੇ ਸਾਰੇ ਸੇਵਾ ਕਰਦੇ ਹੈਗੇ ਆ ਜੀ।
ਬਹੁਤ ਸੋਹਣਾ ਉਪਰਾਲਾ ਜੀ, ਜਿਵੇਂ ਲਾ ਲਓ ਵੀ ਕਿਸੇ ਨੂੰ ਆਰਾਮ ਦੇਣਾ ਤੇ ਆਪਾਂ ਕਿਸੇ ਨੂੰ ਚਲੋ ਕੋਈ ਖਾਣਾ ਖਵਾਉਂਦਾ, ਕੋਈ ਕੁਛ ਕਰਦਾ, ਤੁਹਾਡੀ ਸੇਵਾ ਸਭ ਤੋਂ ਵੱਖਰੀ ਹੈ ਜੀ।
ਹਾਂਜੀ, ਇਹ 'ਚ ਇਹੀ ਸਾਡੀ ਇਹੀ ਸੋਚ ਕਿ ਹੁਣ ਤੁਸੀਂ ਵੀ ਦੇਖਦੇ ਹੋ ਕਿ ਟ੍ਰੈਫਿਕ ਵੀ ਸੰਗਤ ਨੂੰ ਅਸੀਂ ਫਿਰ ਇਹਦੇ 'ਚ ਤਾਂ ਤੁਸੀਂ ਦੇਖੋ ਵੀ 1.5, 2-2, 3-3 ਕਿਲੋਮੀਟਰ ਤੱਕ ਜਿਹੜੀ ਹੁੰਦੀ ਆ ਉਹ ਜਿਹੜੀ ਟ੍ਰੈਫਿਕ ਪਿੱਛੇ ਜਿਹੜੇ ਆਪਣੇ ਬਾਈਕ ਰੋਕ ਲੈਂਦੇ ਆ, ਸੰਗਤ ਵੀ ਆਉਂਦੇ, ਬਜ਼ੁਰਗ ਆਉਂਦੇ ਤੁਰ ਕੇ, ਫਿਰ ਉਹ ਦੋ ਦੋ ਕਈ ਵਾਰ ਘੰਟਾ ਘੰਟਾ ਆਪਣੇ ਨਮਸਕਾਰ ਵਾਸਤੇ ਜਿਹੜਾ ਹੈਗਾ ਉੱਥੇ ਉਹਨਾਂ ਨੂੰ ਵੇਟ ਕਰਨੀ ਪੈਂਦੀ ਆ ਸੰਗਤ ਦਾ ਜਿਹੜਾ ਉੱਥੇ ਉਹਨਾਂ ਨੂੰ ਵੇਟ ਕਰਨ ਕਰਕੇ।
ਹੂੰ। ਹਾਂਜੀ।
ਫਿਰ ਉਹ ਜਦੋਂ ਆਉਂਦੇ ਆ ਬੜਾ ਮਹਿਸੂਸ ਚੰਗਾ ਲੱਗਦਾ ਆਪਣੇ ਆਪ ਨੂੰ, ਬੜਾ ਇਹ ਕੰਸੈਪਟ ਜਿਹੜਾ ਵਧੀਆ ਲੱਗਿਆ ਤਾਂ ਅਸੀਂ ਇਹਨੂੰ ਵਧਾਇਆ।
ਹੂੰ।
ਪਰਮਾਤਮਾ ਮਿਹਰ ਰੱਖੇ, ਸ਼ਹੀਦਾਂ ਦੀ ਧਰਤੀ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਅਸੀਂ ਇਸ ਕੰਸੈਪਟ ਨੂੰ ਹੋਰ ਵੀ ਆ ਕੇ ਤੇ ਬਹੁਤ ਸਾਰੇ ਸਵੇਰੇ ਜਿਹੜੇ ਜਿੱਦਾਂ ਅਸੀਂ ਪਿਛਲੀ ਵਾਰ ਕੀਤਾ ਸੀ, ਅਸੀਂ ਸਵੇਰੇ ਸਟਾਰਟ ਕਰਨ ਤੋਂ ਪਹਿਲਾਂ ਹੀ ਸਾਡੇ ਕੋਲ ਜਿਹੜੇ ਹੈਗੇ ਸੀ ਜਿਹੜੇ ਲੰਗਰਾਂ ਵਾਲੇ ਸਿੰਘ ਸੀ, ਕੱਲ੍ਹ ਦੇ ਜਦੋਂ ਪਤਾ ਲੱਗਿਆ, ਉਹ ਸਾਡੇ ਕੋਲ ਸਵੇਰੇ ਸਵੇਰ ਤੋਂ ਹੀ ਆਉਣ ਲੱਗ ਪਏ। ਤਾਂ ਅੱਜ ਸਵੇਰ ਦਾ ਸਾਡਾ ਪ੍ਰੋਗਰਾਮ ਚੱਲਦਾ। ਅੱਜ ਤੋਂ ਲੈ ਕੇ 24 ਤਰੀਕ ਤੋਂ, 25 ਤਰੀਕ ਤੋਂ ਲੈ ਕੇ ਇਹ 27 ਤਰੀਕ ਤੱਕ ਜਿਹੜਾ ਅਸੀਂ ਇਹ 3 ਦਿਨ ਦੀ ਜਿਹੜੀ ਹੈਗੀ ਆ ਸੇਵਾ ਕੰਟੀਨਿਊ ਚੱਲੂਗੀ।
ਇਹ ਬਿਲਕੁਲ ਐ ਸਮਝ ਲਓ ਵੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ।
ਹਾਂਜੀ।
ਜਿਹੜਾ ਆਪਣਾ ਜਿਹੜਾ ਚੋਏ ਦਾ ਪੁਲ ਹੈ, ਉਹਦੇ ਬਿਲਕੁਲ ਨਜ਼ਦੀਕ ਆ।
ਹਾਂਜੀ,
ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜਿਹੜੇ ਲੈ ਰਹੇ ਨੇ। ਇਹ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ ਜੀ।
ਹਾਂਜੀ।
ਐਨ ਪੂਰਾ
ਮੈਂ ਨਾ ਵੀ ਪੂਰਾ ਰਿਲੈਕਸ ਹੋ ਰਿਹਾ ਲੱਤਾਂ ਸਰੀਰ ਜੋ ਵੀ ਹੈਗਾ ਵਾ।
ਕੋਈ ਕਾਸੇ ਦੀ ਸੇਵਾ ਕਰਦਾ, ਕੋਈ ਇਹਨਾਂ ਦੀ ਸੇਵਾ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਜੀ, ਬਹੁਤ ਜਿੰਨੀ ਮੰਨ ਲਾ ਵੀ ਤੁਰ ਕੇ ਸੰਗਤ ਕੀਤੀ ਆ, ਮਨ ਸ਼ਾਂਤ ਹੋ ਗਿਆ ਬਹੁਤ ਜ਼ਿਆਦਾ ਜੀ।
ਇੱਕ ਮਨ ਸ਼ਾਂਤ ਹੋ ਗਿਆ। ਕਿਵੇਂ ਹੈ ਜੀ?
ਬਹੁਤ ਵਧੀਆ ਲੱਗਾ ਵੀਰ।
ਅੱਛਾ ਜੀ, ਐਨ ਪੂਰਾ ਰਿਲੈਕਸ ਹੋ ਗਏ।
ਹਾਂਜੀ, ਵਧੀਆ ਵਧੀਆ ਵੀਰ, ਬਹੁਤ ਵਧੀਆ।
ਇਸੇ ਤਰ੍ਹਾਂ ਦੇ ਕਾਰਜ ਜਿਹੜੇ ਨੇ, ਕਿਸੇ ਨੂੰ ਆਰਾਮ ਦੇਣਾ, ਕਿਸੇ ਨੂੰ ਸਕੂਨ ਦੇਣਾ, ਹਰ ਕਿਸੇ ਦੀ ਗੱਲ ਵੱਸ ਦੀ ਗੱਲ ਨਹੀਂ ਹੁੰਦੀ। ਅਤੇ ਇਹ ਜਿਹੜੀ ਸੁਸਾਇਟੀ ਹੈ, ਇਹ ਇੱਕ ਆਰਾਮ ਦੇ ਰਹੀ ਹੈ। ਜਿਹੜਾ ਇੱਥੇ ਮੱਥਾ ਟੇਕਣ ਲਈ ਆਉਂਦਾ, ਨਤਮਸਤਕ ਹੋਣ ਲਈ ਆਉਂਦਾ, ਉਸ ਨੂੰ ਇੱਕ ਤਰ੍ਹਾਂ ਨਾਲ ਸਕੂਨ ਦੇਣ ਲਈ ਇਹ ਬੈਠੇ ਨੇ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।